ਸਾਰੀ ਦਿਹਾੜੀ ਮੇਰੀ ਲੰਘ ਜਾਂਦੀ ਸਾਫ ਸਫਾਈਆਂ ਕਰਦੀ ਦੀ, ਮਾਤਾ ਫੇਰ ਨੀ ਪੱਲੇ ਬੰਨ੍ਹਦੀ ਮੈਨੂੰ।
ਕਵਲ, ਇੱਧਰ ਆ, ਮੇਰੀ ਗੱਲ ਸੁਣ।
ਹਾਂਜੀ। ਚਾਹ ਚੂਹ ਪੀਣੀ ਤੇ ਲਿਆਦਾ ਬਣਾ ਕੇ?
ਨਹੀਂ, ਚਾਹ ਤੇ ਨਹੀਂ ਮੈਂ ਪੀਣੀ। ਤੇ ਮੈਂ ਆਖਿਆ ਵੀ ਉਹ ਤੇਰੇ ਭਰਾ ਭਰਜਾਈ ਆਏ ਸੀ, ਤੂੰ ਛੇਤੀ ਚੱਲ ਗਏ, ਕੀ ਗੱਲ, ਉਹਨਾਂ ਨੂੰ ਕੰਮ ਕੁੰਮ ਸੀ ਕੋਈ ਕਿ ਜਾਂ ਉੱਦਾਂ ਹੀ ਆਏ ਸੀ ਥੋੜੇ ਚਿਰ ਵਾਸਤੇ ਹੀ?
ਆਏ ਤੇ ਡੈਡੀ ਜੀ ਉਹ ਮਿਲਣ ਗਿਲਣ ਸੀ। ਤੁਸੀਂ ਬਾਹਰ ਜਸ਼ਨ ਦੇ ਡੈਡੀ ਨਾਲ ਗੱਲਾਂ ਬਾਤਾਂ ਕਰਨ ਡੇ, ਉਹਨਾਂ ਨੇ ਨੀ ਦੱਸਿਆ ਤੁਹਾਨੂੰ?
ਮੇਰੇ ਨਾਲ ਉਹਨੇ ਨਹੀਂ ਕੋਈ ਗੱਲ ਵੀ ਕੀਤੀ।
ਗੱਲ ਡੈਡੀ ਜੀ ਫਿਰ ਉਹਨਾਂ ਨੇ ਕਿੱਥੋਂ ਕਰਨੀ ਸੀ, ਆਪਣੇ ਆਪ ਦੇ ਵਿੱਚ ਕਾਣੇ ਜੋ ਆ। ਉਹ ਵਿਚਾਰੇ ਮੈਨੂੰ ਨਾ ਮਿਲਣ ਗਿਲਣ ਆਏ, ਉਹਨਾਂ ਨੂੰ ਪੈਲੀ ਦਾ ਵੀ ਕੋਈ ਲਾਲਚ ਨਹੀਂ ਆ, ਹੱਥ ਹੀ ਜੋੜਦੇ ਇਹਨਾਂ ਦੇ ਗਾੜੀ, ਪਰ ਇਹਨਾਂ ਨੇ ਨਾ ਇੰਨੀ ਬੇਇੱਜ਼ਤੀ ਕੀਤੀ ਮੇਰੇ ਭਰਾ ਭਰਜਾਈ ਦੀ ਵੀ ਬਹੁਤੀ ਜ਼ਿਆਦਾ।
ਉਹ ਮਾਂ ਤੇਰੀ ਦਾ ਦਿਮਾਗ ਠੀਕ ਨੀ ਗਾ ਤੇ ਹੀਰੇ ਦਾ ਵੀ ਦਿਮਾਗ ਉਹਦੇ ਮਗਰ ਲੱਗ ਕੇ ਫਿਰ ਗਿਆ ਵਾ। ਉਹਨੂੰ ਕੋਈ ਮਾਸਾ ਸੋਝੀ ਨਹੀਂ, ਬਾਹਰ ਅੰਦਰ ਫਿਰਿਆ ਤੁਰਿਆ, ਉਹਨੂੰ ਕੋਈ ਸਮਝ ਹੀ ਨਹੀਂ ਦੀਨ ਦੁਨੀਆ ਦੀ ਵੀ ਕੀ ਹੈ ਤੇ ਕੀ ਨਹੀਂ ਗੀ।
ਜੇ ਮੈਂ ਖੜ ਕੇ ਉਹਨਾਂ ਨੂੰ ਅੰਦਰ ਬਾਲਿਆ ਪਹਿਲਾਂ ਤੇ ਇਹ ਜਦੋਂ ਆਏ ਆ ਨਾ ਤੇ ਉਦੋਂ ਹੀ ਉਹ ਆਏ ਆ, ਉਹਨਾਂ ਨੂੰ ਕੋਈ ਸੱਤ ਨੀ ਕਸੱਤ ਨੀ, ਇਹ ਨੀ ਕਿਹਾ ਵੀ ਆਜੋ ਅੰਦਰ ਆਜੋ ਨਾ, ਉਹ ਸ਼ਰਮਿੰਦਿਆਂ ਵਾਂਗੂ ਵਿਚਾਰੇ ਆ ਕੇ ਤੇ ਵਿਹੜੇ 'ਚ ਬਹਿ ਗਏ। ਫੇਰ ਮੈਂ ਅੰਦਰ ਲੈ ਕੇ ਗਈ, ਉਹ ਅਜੇ ਅੰਦਰ ਬੈਠੇ ਵੀ ਨੀ ਆ ਤੇ ਪੁੱਤ ਤੁਹਾਡਾ ਉੱਠ ਕੇ ਤੇ ਚੱਲ ਦੂਜੇ ਅੰਦਰ, ਕੋਈ ਚਾਹ ਨੀ ਪਾਣੀ ਨੀ, ਜਿੱਦਾਂ ਆਏ ਨਾ ਉਦਾਂ ਹੀ ਉਹ ਚਲ ਗਏ ਵਿਚਾਰੇ।
ਤੇ ਤੂੰ ਉਹਨਾਂ ਨੂੰ ਡੱਕ ਹੀ ਲੈਂਦੀ ਵਿਚਾਰਿਆਂ ਨੂੰ, ਚੱਲ ਮੈਂ ਆ ਹੀ ਜਾਣਾ, ਮੈਂ ਉੱਥੇ ਕਿੰਨਾ ਕੁ ਚਿਰ ਬਾਹਰ ਬੈ- ਰਹਿਣਾ ਸੀ, ਪੱਠੇ ਪੁੱਠੇ ਲੈ ਕੇ ਆ ਆ ਹੀ ਜਾਣਾ ਘੜੀ। ਮੇਰੇ ਹੁੰਦਿਆਂ ਕੋਈ ਗੱਲ ਹੁੰਦੀ ਤਾਂ ਵੀ ਮੈਂ ਇਹਨਾਂ ਨਾਲ ਤੇ ਕਿ- ਕਿਸੇ ਬੰਨੇ ਲੱਗਣਾ ਬਣਦਾ।
ਤੁਸੀਂ ਘਰ ਹੁੰਦੇ ਨਾ ਫੇਰ ਤੇ ਉਹਨਾਂ ਨੂੰ ਵੀ ਹੌਸਲਾ ਹੋਣਾ ਸੀ ਵੀ ਕੋਈ ਤੇ ਹੈਗਾ ਵਾ ਸਾਡਾ ਆਦਰ ਮਾਣ ਕਰਨ ਵਾਲਾ।
ਆ ਮਾਂ ਤੇਰੀ ਤੇ ਕੀ ਕਹਿੰਦੇ ਹੁੰਦੇ ਆ ਵੀ ਬਿਨਾਂ ਬਾਲਣੋਂ ਹੀ ਸੜੀ ਰਹਿੰਦੀ, ਇਹਨੂੰ ਤੇ ਇਹੋ ਹੀ ਆ ਵੀ ਆਲਿਆਂ ਦੁਆਲਿਓਂ ਕਲਾਵਾ ਭਰ ਲਾਂ ਵੀ ਪੈਸੇ ਇਕੱਠੇ ਕਰਨ ਨੂੰ ਇਹ ਬੈਠੀ ਮਾਇਆ ਧਾਰੀ ਏ।
ਮਾਇਆ ਧਾਰੀ ਦੀ ਗੱਲ ਛੱਡੋ, ਪਹਿਲਾਂ ਤੇ ਨਾ ਜਸ਼ਨ ਦੇ ਡੈਡੀ ਨੂੰ ਆਉਂਦਿਆਂ ਪਤਾ ਨੀ ਕਿਹੜੀ ਚੁੱਕਣਾ ਦੇਤੀ ਜਾਂ ਉਹਨਾਂ ਨਾਲ ਫੋਨ ਤੇ ਕੋਈ ਗੱਲਬਾਤ ਕੀਤੀ, ਉਹ ਨੀ ਮੈਨੂੰ ਪਤਾ, ਉਹਨੇ ਵੀ ਮੇਰੇ ਤੇ ਹੱਥ ਚੁੱਕਿਆ ਆਉਂਦੇ ਨਹੀਂ।
ਲੈ, ਇਹ ਫਿਰ ਇਹਨਾਂ ਵਾਸਤੇ ਕੰਮ ਚੰਗਾ ਨਹੀਂ। ਮੈਂ ਉਹਨੂੰ ਪੁੱਛਦਾ ਨਾ ਹੀਰੇ ਨੂੰ ਅੱਜ ਚੰਗੀ ਤਰ੍ਹਾਂ, ਚਾਹੇ ਤੇ ਫੇਰ ਛੁੱਟੀ ਵਿੱਚ ਹੀ ਛੱਡ ਕੇ ਚੱਲ ਜੂਗਾ।
ਫੇਰ ਮੇਰੇ ਦੁਆਲੇ ਹੋਣਗੇ, ਉਹਨਾਂ ਨੇ ਤੇ ਅੱਗੇ ਮੈਨੂੰ ਧੱਕੇ ਮਾਰ-ਮਾਰ ਘਰੋਂ ਕੱਢਣ ਡਏ ਸੀ ਵੀ ਨਾਲ ਹੀ ਚਲ ਜਾ ਉਹਨਾਂ ਦੇ, ਅਸੀਂ ਨੀ ਰੱਖਣਾ ਤੈਨੂੰ।
ਐਡਾ ਇਹਨਾਂ ਦਾ ਦਿਮਾਗ ਫਿਰ ਗਿਆ, ਐਡਾ ਦਿਮਾਗ ਫਿਰ ਗਿਆ। ਕੀ ਉਹ ਵਿਚਾਰੇ ਬ- ਕੁਛ ਮੰਗਦੇ ਆ ਤੇ ਮੈਂ ਇਹਨਾਂ ਕੋਲੋਂ ਵੀ ਜ਼ਿਆਦਾ ਕੋਈ ਮੰਗਦੇ ਹੋਣ ਤਾਂ ਵੀ ਆ।
ਵੀ ਉਹਨਾਂ ਦੀ ਜ਼ਮੀਨ ਵੇਚੀ, ਜੇ ਮੇਰੇ ਕੋਲ ਗਲਤੀ ਹੋ ਗਈ ਆ, ਉਹਨਾਂ ਦੇ ਹੀ ਪੈਸੇ ਆ, ਅਜੇ ਤੇ ਉਹ ਮੰਗਣ ਵੀ ਨੀ ਡਏ, ਆਂਦੇ ਸਾਨੂੰ ਇਹੋ ਜਿਹਾ ਕੋਈ ਲਾਲਚ ਨਹੀਂ ਆ, ਤੂੰ ਸਾਡੀ ਭੈਣ ਨਵੀਂ ਨਰੋਈ ਰਹਿ, ਅਸੀਂ ਤੈਨੂੰ ਮਿਲ ਗਏ ਗਿਲ ਗਏ ਵੀ। ਇਹ ਫਿਰ ਵੀ ਪਤਾ ਨੀ ਕੀ ਉਹਨਾਂ ਨੂੰ ਕਿਤੇ ਇੰਨਾ ਧੱਕੇ ਮਾਰ-ਮਾਰ ਕੱਢਣ ਵਾਲੀ ਗੱਲ ਕੀਤੀ ਆ।
ਚੱਲ ਹੁਣ ਤੂੰ ਮਨ ਨਾ ਹੌਲਾ ਕਰ, ਕੋਈ ਗੱਲ ਨਹੀਂ। ਹੀਰੇ ਦੀ ਤੇ ਮੈਂ ਖਾਤਰ ਕਰਦਾ ਚੰਗੀ ਤਰ੍ਹਾਂ, ਇਹਨੂੰ ਤੇ ਮੈਂ ਛੁੱਟੀ ਇਹਦੀ ਕਟਾਉਣਾ ਉੱਥੇ ਹੀ ਮੁੜ ਕੇ।
ਨਹੀਂ ਡੈਡੀ ਜੀ, ਹੁਣ ਨਾ ਉਹਨਾਂ ਨਾਲ ਕੋਈ ਵੀ ਗੱਲ ਕਰਿਓ। ਮੰਮੀ ਨੇ ਨਾ ਫੇਰ ਮੇਰੇ ਦੁਆਲੇ ਹੋਣਾ ਵਾ ਵੀ ਪਿਓ ਆਪਣੇ ਨੂੰ ਤੂੰ ਚੁੱਕਣਾ ਦੇਤੀ ਆ, ਤੇ ਮੇਰੇ 'ਚ ਨੀ ਹੁਣ ਹਿੰਮਤ ਹੈਗੀ ਇਹਨਾਂ ਦੀਆਂ ਗੱਲਾਂ ਸੁਣਨ ਦੀ। ਮੇਰਾ ਤੇ ਰੋ ਰੋ ਕੇ ਅੱਗੇ ਸਿਰ ਪੋਲਾ ਹੋ ਗਿਆ ਵਾ।
ਜਦੋਂ ਇਹਦੇ ਪੇਕੇ ਆਉਂਦੇ ਆ, ਤੂੰ ਵੇਖਦੀ ਆ ਨਾ ਕਿੱਦਾਂ ਫੁੱਲ ਕੇ ਦੂਣ ਸਵਾਈ ਹੋਈ ਹੁੰਦੀ ਆ। ਕਦੀ ਮੈਨੂੰ ਪਨੀਰ ਲਿਆ ਦਿਓ, ਕਦੀ ਮੈਨੂੰ ਆਹ ਚੀਜ਼ ਲਿਆ ਦਿਓ, ਕਦੀ ਮੈਨੂੰ ਦੁੱਧ ਵਾਲੀਆਂ ਸੇਵੀਆਂ ਲਿਆ ਦਿਓ। ਉਹਨਾਂ ਲਈ ਨਵੇਂ ਨਿੱਤ ਨਵੇਂ ਖਾਣੇ ਬਣਾਉਂਦੀ ਆ, ਤੇ ਜੇ ਤੇਰੇ ਆ ਗਏ ਤਾਂ ਉਹ ਚਾਹ ਜੋਗੇ ਵੀ ਨਹੀਂ। ਬੋਲ ਪੁੱਤ, ਕੋਈ ਸੱਤ ਬਗਾਨਾ ਘਰ ਆ ਜੇ ਨਾ, ਭਾਵੇਂ ਦੁਸ਼ਮਣ ਹੀ ਹੋਵੇ, ਉਹਨੂੰ ਵੀ ਸੱਜਣ ਮ- ਸੱਜਣ ਮੰਨ ਕੇ ਤੇ ਲੋਕੀ ਚਾਹ ਪਾਣੀ ਤੋਂ ਬਿਨਾਂ ਨਹੀਂ ਜਾਣ ਦਿੰਦੇ। ਉਹ ਤੇ ਫੇਰ ਰਿਸ਼ਤੇਦਾਰ ਹੀ ਸਾਡੇ। ਇਹਨਾਂ ਨੇ ਕਿਹੜਾ ਜ- ਕੰਮ ਕ- ਬੰਦਿਆਂ ਵਾਲਾ ਕੰਮ ਕੀਤਾ ਇਹਨਾਂ ਨੇ ਕੋਈ?
ਮੇਰਾ ਤੇ ਡੈਡੀ ਜੀ ਹੁਣ ਨਾ ਦਿਲ ਹੀ ਟੁੱਟ ਗਿਆ ਵਾ। ਬੜੀ ਆਸ ਸੀ ਵੀ ਮੇਰਾ ਭਰਾ ਭਰਜਾਈ ਆਏ, ਅਸੀਂ ਫਿਰ ਤੋਂ ਮਿਲਣ ਲੱਗੇ ਆ, ਪਰ ਮੈਨੂੰ ਨਹੀਂ ਲੱਗਦਾ ਵੀ ਹੁਣ ਉਹ ਆਉਣਗੇ ਕਦੀ ਵੀ, ਜਿੰਨੀ ਉਹਨਾਂ ਦੀ ਨਾ ਹੋ ਗਈ ਆ।
ਉਹ ਕਵਲ, ਚਲੋ ਮੈਂ ਇਹ ਗੱਲ ਤੇ ਨਹੀਂ ਕਹਿੰਦਾ, ਮੈਂ ਤਾਂ ਨਾ ਵੀ ਮੇਰੇ ਵੱਲੋਂ ਸਵੇਰੇ ਆਉਣ ਵਿਚਾਰੇ, ਪਰ ਜਿੰਨੀਆਂ ਵਧੀਕੀਆਂ ਤੂੰ ਮੇਰੇ ਨਾਲ ਕੀਤੀਆਂ ਨਾ, ਤੇ ਜੇ ਮੈਂ ਵੀ ਕਰਨ ਲੱਗ ਪਿਆ ਨਾ ਇਹੋ ਜਿਹੀਆਂ, ਇਹ ਤੇ ਤੇਰੇ ਹੀ ਤੇ ਫਿਰ ਮੇਰੇ 'ਚ ਫਰਕ ਹੀ ਰਹਿ ਗਿਆ। ਸ਼ਾਂਤ ਹੋਣਾ ਚਾਹੀਦਾ ਵਾ, ਸੁਭਾਅ ਨੂੰ ਬਦਲਣਾ ਚਾਹੀਦਾ ਵਾ।
ਡੈਡੀ ਜੀ, ਮੈਂ ਤੁਹਾਡੇ ਕੋਲ ਫਿਰ ਤੋਂ ਮਾਫੀ ਮੰਗਦੀ ਆ। ਗਲਤੀਆਂ ਤੇ ਮੈਂ ਬਹੁਤ ਕੀਤੀਆਂ ਵਾ, ਪਛਤਾਵਾ ਵੀ ਮੈਨੂੰ ਬੜਾ ਵਾ ਉਹਨਾਂ ਚੀਜ਼ਾਂ ਦਾ।
ਚੱਲ ਕੋਈ ਨਹੀਂ ਪੁੱਤ, ਜਿਹੜੀ ਗਲਤੀ ਹੋ ਗਈ ਉਹ ਮਾ ਜਦੋਂ ਮੈਂ ਗਾੜੀ ਕੋਈ ਸਿਰ ਨਹੀਂ ਚੁੱਕਿਆ ਤੇ ਮਾਫ ਹੀ ਹੁੰਦੀਆਂ ਵਾ ਇਹ। ਇਹਨਾਂ ਦਾ ਨੀ, ਤੂੰ ਬਿਲਕੁਲ ਫਿਕਰ ਨਹੀਂ ਕਰਨਾ।
ਹੁਣ ਤੇ ਡੈਡੀ ਜੀ ਇਸ ਘਰ ਦੇ ਵਿੱਚ ਤੁਸੀਂ ਆ ਜਿਹੜੀ ਮੇਰੀ ਗੱਲ ਸੁਣਦੇ ਜੇ, ਹੋਰ ਤੇ ਮੇਰਾ ਕੋਈ ਨਹੀਂ ਹੈਗਾ ਵੀ।
ਕੋਈ ਗੱਲ ਨਹੀਂ, ਮਾਂ ਤੇਰੀ ਤੂੰ ਫੇਰ ਪੁੱਛੂੰਗਾ ਮੈਂ, ਪਹਿਲੋਂ ਮੁੰਡੇ ਦੀ ਉਹਦੀ ਕਰਦਾ ਮੈਂ ਖਾਤਰ ਚੰਗੀ ਤਰ੍ਹਾਂ ਜਰਾ, ਇਹਨੂੰ ਮੈਂ ਪੁੱਛਦਾ ਵਾਂ।
ਹੁਣ ਡੈਡੀ ਜਾ ਕੇ ਕੁਛ ਕਹੂਗਾ ਤੇ ਫੇਰ ਘਰ ਦੇ ਵਿੱਚ ਕਪੱਤ ਪਊਗਾ। ਇਹਦੀ ਵਿਚਾਰੇ ਦੀ ਕਿਹੜੀ ਸੁਣਨੀ ਆ ਮਾਤਾ ਨੇ, ਇਹਨੂੰ ਕਿਹੜਾ ਜਾਣਦੀ ਆ।
ਚੰਗਾ ਹੋ ਗਿਆ ਸਗਾਤਾਂ ਜੀਆਂ ਚੱਲ ਗਈਆਂ, ਮੈਨੂੰ ਤੇ ਬਿਮਾਰ ਕਰ ਗਏ ਨਾ। ਮੈਂ ਕਦੀ ਇੰਨਾ ਬੋਲੀ ਨੀ ਗੀ ਜਿੰਨਾ ਇਹਨਾਂ ਨੇ ਮੈਨੂੰ ਬੁਲਾਇਆ ਵਾ। ਪਰ ਇੱਕ ਗੱਲ ਵਾ, ਗਏ ਕਿ ਨਹੀਂ ਨੱਠੇ, ਇਹ ਤਾਂ ਹੀ ਭਜਾਉਣੇ ਸੀਗੇ ਮੈਂ। ਮੇਰਾ ਤੇ ਹੁਣ ਨਾ ਸਿਰ ਵੀ ਪੀੜ ਕਰਨ ਡਿਆ ਪਿਆ ਵਾ, ਦਵਾਈ ਲਿਆਉਣੀ ਆ ਜਾ ਕੇ।
ਤੇਰਾ ਕੋਈ ਜ਼ਿਆਦਾ ਹੀ ਸਿਰ ਪੀੜ ਕਰਨ ਡਿਆ ਵਾ। ਮਾਰਾ ਮੁੱਕੀ ਤੇ ਕੱਢ ਦਿਆਂ ਜਾਨ, ਸਾਰੇ ਟੱਬਰ ਨੂੰ ਵਕਤ ਨੂੰ ਫੜਿਆ, ਕੱਲੀ ਦੇ ਕਿਸੇ ਨੂੰ ਟਿਕਣ ਨਹੀਂ ਦਿੰਦੀ ਤੂੰ।
ਅੱਛਾ, ਮੈਂ ਹੁਣ ਕੀ ਕਰ ਦਿੱਤਾ ਵਾ ਜਿਹੜਾ ਆਉਂਦੇ ਮੇਰੇ ਦੁਆਲੇ ਹੋ ਗਏ? ਹੌਲੀ ਕੋਈ ਦਾ ਹੁੰਦਾ ਵਾ, ਉਹ ਨੂੰਹਾਂ ਧੀਆਂ ਕੀ ਆਖਣਗੀਆਂ ਵੀ ਇਹ ਦੋਵੇਂ ਜੀ ਬੁੱਢੇ ਬਾਰੇ ਲੜਨ ਡਏ ਆ।
ਨੋਹਾਂ ਧੀਆਂ ਦੀ ਤੈਨੂੰ ਆਉਂਦੀ ਆ ਤੇ ਤੈਨੂੰ ਇਹ ਨਹੀਂ ਆਉਂਦੀ ਵੀ ਕੂਣ ਲੱਗੀ ਕੋਈ ਥੋੜਾ ਜਿਹਾ ਸੋਚ ਲਿਆ ਕਰਾਂ। ਉਹ ਮ- ਪ੍ਰਾਹੁਣੇ ਆਏ ਤੇ ਉਹਨਾਂ ਨੂੰ ਕਿੱਦਾਂ ਕੱਢਿਆ ਘਰੋਂ ਤੂੰ?
ਆਹ ਮੈਂ ਕੱਢਿਆ ਵਾ? ਐਵੇਂ ਮੇਰਾ ਨਾਂ ਲਾਈ ਜਾਂਦੇ ਆ। ਮੈਂ ਉਹਨਾਂ ਨੂੰ ਕੀ ਆਖਿਆ ਵਾ? ਪ੍ਰਾਹੁਣੇ ਆਏ ਤੇ ਉਹ ਸਾਂਭਣ ਡੀਆਂ, ਚਾਹ ਪਾਣੀ ਪਿਆਲਣ ਡੀਆਂ, ਮੈਂ ਉਹਨਾਂ ਨੂੰ ਨੀ ਕੁਛ ਵੀ ਆਖਿਆ ਉਖਿਆ। ਕਿੰਨੇ ਤੁਹਾਨੂੰ ਦੱਸਿਆ ਵੀ ਪ੍ਰਾਹੁਣਿਆਂ ਨੂੰ ਕੁਛ ਆਖਿਆ ਵਾ?
ਬਹੁਤ ਜ਼ਿਆਦਾ ਤੂੰ ਸਿਆਣੀ ਨਾ ਬਣ, ਮੈਨੂੰ ਸਭ ਕੁਝ ਪਤਾ। ਮੈਨੂੰ ਦੱਸਣ ਵਾਲੇ ਨੇ ਉਸੇ ਵੇਲੇ ਦੱਸਤਾ। ਨਾ।
ਜਿੰਨੇ ਤੁਹਾਨੂੰ ਦੱਸਿਆ ਵਾ ਨਾ, ਮੇਰੇ ਮੂੰਹ ਤੇ ਲਿਆਓ ਕਿ ਮੈਂ ਪ੍ਰਾਹੁਣਿਆਂ ਨੂੰ ਕੀ ਕਿਹਾ ਸੀਗਾ। ਮੈਂ ਨਹੀਂ ਕਿਸੇ ਨੂੰ ਕਹਿੰਦੀ, ਜਿਹਦਾ ਮਰਜ਼ੀ ਕੋਈ ਭੈਣ ਭਰਾ ਆਵੇ ਤੇ ਜਿਹਦਾ ਮਰਜ਼ੀ ਜਾਵੇ, ਮੈਨੂੰ ਕੀ ਲੋੜ ਵਾ ਕਹਿਣ ਦੀ?
ਤੇਰੇ ਆਉਂਦੇ ਤੇ ਸੌ ਮੈਨੂੰ ਭੂਬ ਕਰਨੇ ਪੈਂਦੇ, ਕਦੀ ਕੁਛ ਕਦੀ ਕੁਛ। ਉਹ ਚਾਹ ਦੇ ਘੁੱਟ ਤੋਂ ਵੀ ਤੂੰ ਓਦਾਂ ਕੱਢੇ ਆ।
ਆਹ ਚਾਹ ਦੇ ਘੁੱਟ ਤੋਂ, ਚਾਹ ਤੇ ਮੰਨੂ ਨੇ ਪਿਆਲੀ ਬੜੀ ਸੋਹਣੀ ਉਹਨਾਂ ਨੂੰ, ਤੇ ਮੈਂ ਕਿੱਥੋਂ ਤਾਂ ਕੱਢੇ ਆ?
ਤੂੰ ਤਾਂ ਬਹੁਤ ਚਾਹ ਪਿਆਲੀ ਦੇ ਨਾਲੇ ਉਹ ਤੂੰ ਸੋਹਣਾ ਓਏ। ਉਹ ਇਹ ਦੱਸ ਵੀ ਤੇਰਾ ਕੀ ਗਵਾਇਆ ਉਹਨਾਂ ਨੇ? ਤੂੰ ਨਾ ਤੂੰ ਉਹਨਾਂ ਨੂੰ ਕਿਉਂ ਧੱਕੇ ਮਾਰ ਕੇ ਕੱਢਿਆ ਵਾ?
ਕੀ ਗੱਲ ਹੋ ਗਈ ਆ? ਕਿੰਨਾਂ ਨੇ ਧੱਕੇ ਮਾਰੇ ਮੈਂ?
ਆਪਣੇ ਮੇਰੇ ਸਾਲੇ ਨੂੰ, ਸਾਲਿਆਰ ਨੂੰ।
ਤੈਨੂੰ ਕਿਹਨੇ ਦੱਸਤਾ?
ਦੱਸਤਾ ਮੈਂ, ਮਾਰ ਕੇ ਚਪੇੜ ਬੁੱਟਾ ਕ ਭੰਦਣਾ ਤੇਰਾ, ਅਕਲ ਦਾ ਅੰਨਾ ਕਿਤੇ।
ਮੁੰਡੇ ਨੂੰ ਜੇ ਹੱਥ ਲਾਇਆ ਨਾ ਤੇ ਵੇਂਦੇ ਨੀ ਉਹ।
ਮੈਂ ਉਹਨੀ ਹੱਥੀਂ ਕੱਢਣਾ ਵੀ ਭਜਾਊਂਗਾ ਜੇ ਨਹੀਂ ਜਿੱਦਾਂ ਤੂੰ ਆਇਆ ਵਾ।
ਹੱਦ ਹੋ ਗਈ ਇਹਨਾਂ ਵਾਲੀ, ਖਰੇ ਕਿੰਨੇ ਆ ਵੇਖ ਲਾ ਚੁੱਕਣਾ ਦੇ ਦਿੱਤੀ ਆ। ਅਸੀਂ ਉਹਨਾਂ ਨੂੰ ਕੁਛ ਆਖਿਆ ਵਾ? ਚੰਗੇ ਭਲੇ ਇੱਥੋਂ ਚਾਹ ਪਾਣੀ ਪੀ ਕੇ ਗਏ ਆ, ਸਾਰੇ ਕੰਮ ਕਰਕੇ ਗਏ ਆ, ਇਹ ਐਵੇਂ ਆਣ ਕੇ ਤੇ ਸਾਡੇ ਦੁਆਲੇ ਹੋ ਗਏ ਆ।
ਸਾਰੀਆਂ ਕਸੂਰਾਂ ਤੇਰੀਆਂ ਵਾ। ਪਹਿਲਾਂ ਤੈਨੂੰ ਕੱਲੀ ਨੂੰ ਪਤਾ ਸੀ ਵੀ ਇਹਨਾਂ ਆਉਣਾ ਵਾ ਤੇ ਮ- ਸਾਨੂੰ ਸਾਰੇ ਟੱਬਰ ਨੂੰ ਕਿਸੇ ਨੂੰ ਪਤਾ ਨਹੀਂ। ਚੋਰੀ ਤੂੰ ਉਹਨੂੰ ਮੰਗਵਾਇਆ। ਜੇ ਉਹ ਵਿਚਾਰੇ ਖੁੱਥੜੇ ਆ ਹੀ ਗਏ ਤੇ ਉਹਨਾਂ ਦੀ ਉਹ ਲਾਹ ਲਾਹ ਬਾ ਕੀਤੀ ਤੁਸੀਂ ਜਿਹੜੀ ਯਾਦ ਰੱਖਣ ਵਿਚਾਰੇ, ਮੁੜ ਕੇ ਆਉਣ ਜੋਗੇ ਛੱਡੇ ਆ ਉਹ।
ਘਰ ਆਉਣਾ ਨਹੀਂ, ਮੈਂ ਆਪਣੇ ਘਰ ਆਇਆ ਵਾਂ, ਮੈਂ ਬਗਾਨੇ ਘਰ ਆਇਆ ਵਾਂ?
ਤੂੰ ਆਏਗਾ ਆਪਣੇ ਘਰ ਆਇਆ ਤੇ ਉਹ ਵੀ ਰਿਸ਼ਤੇਦਾਰ ਸੀ।
ਤੇ ਰਿਸ਼ਤੇਦਾਰ ਹੀ
ਉਹ- ਉਹਨਾਂ ਦਾ ਨਹੀਂ ਪਤਾ ਤੈਨੂੰ ਇਹ ਰਿਸ਼ਤੇਦਾਰੀ ਕੀ ਹੁੰਦੀ ਆ? ਅਗਲੇ ਧੀ ਦਿੱਤੀ ਆ।
ਤੇ ਰਿਸ਼ਤੇਦਾਰ ਹੀ ਤੇ ਰਿਸ਼ਤੇਦਾਰਾਂ ਵਾਂਗੂ ਆਉਂਦੇ ਫਿਰ। ਉਹਨਾਂ ਨੂੰ ਨਹੀਂ ਪਤਾ ਵੀ ਕਿੱਦਾਂ ਬੋਲੀਦਾ ਪ੍ਰਾਹੁਣਿਆਂ ਨਾਲ।
ਨਾ ਉਹ ਤੁਹਾਡੇ ਹੱਥੀ ਪਏ ਸੀ, ਇਹ ਦੱਸੋ ਪਹਿਲਾਂ ਮੈਨੂੰ।
ਤੁਹਾਨੂੰ ਦੱਸਿਆ ਕਿੰਨੇ ਆ ਸਾਰੀਆਂ ਗੱਲਾਂ ਇਹ ਵਾਲੀ?
ਮੈਂ ਸਭ ਕੁਝ ਸੁਣ ਲਿਆ। ਚੁੱਪ ਕਰਕੇ ਬਹਿ ਜਾ, ਜੇ ਫਾਲਤੂ ਗੱਲ ਕੀਤੀ ਚਪੇੜਾ ਮਾਰ ਮਾਰ ਮੂੰਹ ਲਾਲ ਕਰ ਦੂੰਗਾ ਜੀ।
ਨਹੀਂ ਡੈਡੀ ਜੀ, ਤੁਸੀਂ ਉਹ ਉਹਨਾਂ ਦੀ ਗੱਲ ਤੇ ਸੁਣ ਲਈ, ਕਿਸੇ ਨੇ ਦੱਸਦੀ, ਸਾਡੀ ਵੀ ਕੋਈ ਸੁਣ ਲਓ ਨਾ ਮਾਂ ਪੁੱਤ ਦੀ ਦੋਵਾਂ ਦੀ।
ਨਾ ਤੁਹਾਡੀ ਕੀ ਸੁਣੀਏ? ਪਹਿਲਾਂ ਉਹਨਾਂ ਨੂੰ ਤੁਸੀਂ ਖਾ ਲੁੱਟ ਪੁੱਟ ਕੇ ਖਾ ਲਿਆ ਤਾਂ ਜੇ ਹੁਣ ਵਿਚਾਰੇ ਮਾੜਾ ਮੋਟਾ ਭੈਣ ਨੂੰ ਮਿਲਣ ਲੱਗੇ ਆ ਤੇ ਤੁਸੀਂ ਫੇਰ ਉਹ ਉਹ ਕੰਮ ਫੜ ਲਏ ਆ।
ਇਹ ਸਾਰੀਆਂ ਗੱਲਾਂ ਨਾ ਇਹ ਕਵਲ ਦਾ ਕੰਮ ਹੋਣਾ ਵਾ, ਉਹੋ ਹੀ ਕੰਨ ਭਰਦੀ ਹੁੰਦੀ ਆ। ਮੈਨੂੰ ਲੱਗ ਗਿਆ ਵਾ ਪਤਾ ਜਿੱਥੋਂ ਇਹ ਬੋਲਣ ਡਏ ਆ।
ਉਹ ਕਵਲ ਮੇਰੇ ਨਾਲ ਕੂਏ ਨਾ ਕਦੀ ਮੈਂ ਉਹਨੂੰ ਵਿਚਾਰੀ ਨੂੰ ਕੁਆਇਆ ਨਹੀਂ, ਬੁਲਾਇਆ ਨਹੀਂ, ਉਹਨ ਮੇਰੇ ਕੰਨ ਕੇ ਕਿੱਥੋਂ ਭਰਤੇ ਆ?
ਕੋਈ ਗੱਲ ਨਹੀਂ, ਆ ਲੈਂਦੇ ਉਹਨੂੰ। ਉਹ ਉਦੋਂ ਵੀ ਡਈ ਸੀ ਬੜੀ ਭਰਾ ਦੀ ਹਮਦਰਦ ਬਣ ਡਈ, ਉਹਦੀ ਗੁੱਤੇ ਵੱਲ ਤੇ ਮੈਂ ਦਿੰਨੀ ਆ।
ਤੂੰ ਤਾਂ ਉਹਦੀ ਗੁੱਤੇ ਵਾਲ ਪਾਉਂਦਿਆਂ ਪਾਉਣਾ, ਪਹਿਲਾਂ ਮੈਂ ਹੀ ਨਾ ਤੇਰੀ ਗੁੱਤੇ ਵਾਲ ਪਾ ਪਾ ਲਵਾਂ।
ਡੈਡੀ, ਮੈਂ ਤੁਹਾਡੀ ਉਮਰ ਦਾ ਲਿਹਾਜ਼ ਕਰਨ ਡਿਆ ਵਾਂ, ਤੁਸੀਂ ਬਾਰ-ਬਾਰ ਹੀ ਮਾਤਾ ਦੁਆਲੇ ਹੋਏ ਰਹਿੰਦੇ ਹੀ ਹੋ। ਬਾਕੀ ਇੱਕ ਗੱਲ ਹੋਰ, ਮੇਰੇ ਰਿਸ਼ਤੇਦਾਰ ਵਾ, ਮੈਂ ਜੋ ਮਰਜ਼ੀ ਕਰਾਂ, ਤੁਹਾਨੂੰ ਕੋਈ ਲੋੜ ਨਹੀਂ ਸਾਡੇ ਵਿੱਚ ਆਉਣ ਦੀ।
ਕੀ ਗੱਲ ਉਹ ਮੈਂ ਕਿਉਂ ਨਾ ਆਵਾਂ? ਮੈਂ ਜੇ ਘਰ ਵਾਲਾ ਸਭ ਕਹੇ ਵਾਲਾ ਤੇ ਮੈਂ ਹੁਣੇ ਸਭ ਕੁਝ ਛੱਡ ਕੇ ਚੱਲ ਜਾ।
ਤੁਸੀਂ ਪ੍ਰਸਾਦਾ ਪਾਣੀ ਛਕਣਾ ਹੁੰਦਾ ਵਾ, ਬਸ ਛਕਿਆ ਕਰੋ ਤੇ ਰੱਬ ਰੱਬ ਕਰਿਆ ਕਰੋ। ਅੱਜ ਕੱਲ ਨਿਆਣੇ ਨੂੰ ਵੱਡੇ ਮੁਲਕ ਘੱਲਣਾ ਹੋਵੇ ਨਾ ਤੇ ਚਾਲੀ ਪੰਜਾਹ ਲੱਖ ਰੁਪਈਆ ਲੱਗਦਾ ਵਾ। ਤੁਹਾਨੂੰ ਕੀ ਪਤਾ ਵਾ ਕਿੱਥੋਂ ਕਰਨਾ ਅਸੀਂ, ਕੀ ਕਰਨਾ ਕੀ ਨਹੀਂ ਕਰਨਾ।
ਓਏ ਅਕਲ ਦੇ ਆਨਿਆ, ਕਮਾਈ ਕਰ, ਕੋਈ ਕਮਾਈ ਚੱਜ ਨਾਲ ਕ- ਬਾਹਰੋਂ ਕਮਾ ਕੇ ਲਿਆ ਤਾਂ ਵੀ ਲੋਕੀ ਸ਼ਾਬਾਸ਼ ਦੇਣ। ਸਹੁਰਿਆਂ ਦੀਆਂ ਪੈਲੀਆਂ ਵੇਚ ਵੇਚ ਕੇ ਤੇ ਨਿਆਣੇ ਵੱਡੇ ਮੁਲਕਾਂ 'ਚ ਨਹੀਂ ਘੱਲੀ ਜਾਂਦੇ।
ਉਹ ਕਮਾਈ ਕਰਨ ਡਿਆ ਵਾਂ, ਪਤਾ ਨਹੀਂ ਕਿਹੜੀ ਸਹੁਰਿਆਂ ਦੀਆਂ ਪੈਲੀਆਂ ਵੇਚ ਲੀਆਂ ਵਾ, ਮੈਨੂੰ ਤਾਂ ਕੋਈ ਸਮਝ ਨਹੀਂ ਆਉਣ ਡਈ ਕੀ ਸਾਰੇ ਟੱਬਰ ਨੂੰ ਤੁਹਾਨੂੰ ਹੋ ਗਿਆ ਵਾ।
ਤੈਨੂੰ ਨਹੀਂ ਸਮਝ ਲੱਗਦੀ, ਮੈਨੂੰ ਸਾਰੀ ਲੱਗਣ ਡਈ ਆ। ਇਹ ਜਿਹੜੀਆਂ ਮਾਵਾਂ ਨਾ ਪੁੱਤ ਮਰਾਉਂਦੀਆਂ ਹੁੰਦੀਆਂ ਅਖੀਰ ਦੀ। ਬਾਕੀ ਇਹ ਇਹਦੇ ਵਰਗੀ ਮਾਂ ਆਪਣੇ ਬੱਚੇ ਸਕੂਲੇ ਜਾਂਦਾ ਸੀ ਤੇ ਇੱਕ ਦਿਨ ਉਹ ਪਿਲਸਣ ਲੈ ਆਇਆ, ਬੜੀ ਖੁਸ਼ ਫਿਰੇ ਵੀ ਮੇਰਾ ਮੁੰਡਾ ਪਿਲਸਣ ਲੈ ਆਇਆ। ਥੋੜੀ ਥੋੜੀ ਚੋਰੀ ਕਰਦਿਆਂ ਕਰਦਿਆਂ ਉਹ ਵੱਡਿਆਂ ਡਾਕੇ ਤੇ ਚਲੇ ਗਿਆ। ਇੱਕ ਦਿਨ ਉਹ ਫੜਿਆ ਗਿਆ ਤੇ ਉਹਨੂੰ ਹੋ ਗਈ ਫਾਂਸੀ ਦੀ ਸਜ਼ਾ। ਉਹਨੇ ਉਹ ਜਦੋਂ ਫਾ- ਲੱਗੇ ਅਗਲੇ ਜਲਾਦ ਨੂੰ ਫੜ ਕੇ ਖੜਨ, ਆਂਦਾ ਵੀ ਮੇਰੀ ਮਾਂ ਨੂੰ ਇੱਕ ਵਾਰੀ ਬੁਲਾ ਦਿਓ, ਮੈਂ ਉਹਨਾਂ ਨਾਲ ਗੱਲ ਕਰਨੀ ਆ। ਉਹਨਾਂ ਉਹਨੂੰ ਬ- ਆਪਣੇ ਮਾਂ ਨੂੰ ਬੁਲਾਤਾ। ਉਹਨ ਕੰਨ ਆਂਦਾ, ਮਾਂ ਮੈਂ ਕੰਨ ਦੇ ਲਾਗੇ ਗੱਲ ਕਰਨੀ ਆ। ਜਦੋਂ ਗਾਂਹ ਕੰਨ ਕੀਤਾ ਨਾ ਤੇ ਇੱਥੇ ਜਿਉਂ ਕੰਨ ਫੜਿਆ, ਦੰਦੀ ਕੰਨ ਤੋੜ ਕੇ ਲੈ ਗਿਆ। ਜਾਂ ਉਹ ਆਂਦੀ ਇਹ ਕੀ? ਆਂਦਾ ਆ ਮਾਂ ਉਹ ਤੇਰੀ ਸਿੱਖ ਮੱਤ ਜਿਹੜੀ ਆ ਮੈਨੂੰ ਹੁਣ ਲੱਗੀ ਮਰੋ।
ਉਹ ਮੇਰੀ ਮਾਂ ਨਹੀਂ ਏਦਾਂ ਦੀ।
ਆਹੋ, ਏਦਾਂ ਦੀਆਂ ਮਾਵਾਂ ਹੁੰਦੀਆਂ ਹੀ ਉਹ ਹੋਣੀਆਂ।
ਆਹੋ, ਜਿਹੜੀਆਂ ਮੈਨੂੰ ਪੁੱਠੀਆਂ ਸਿੱਖਾਂ ਮਾਤਾ ਦੇਣ ਡਈ ਆ।
ਇਹਨੇ ਨਾ ਸਾਰੀ ਕਬਲ ਦੀ ਚੁੱਕਣਾ ਤੇ ਲੱਗਾ ਵਾ, ਜੋ ਜੋ ਉਹਨੇ ਪੜਾਇਆ ਵਾ ਨਾ ਉਹੋ ਹੀ ਬੋਲੀ ਬੋਲਣ ਡਿਆ ਵਾ। ਤੇ ਮੈਂ ਆਨੀ ਆ ਕਿ ਤੇਰੀ ਮੇਰੇ ਨਾਲ ਜ਼ਿੰਦਗੀ ਲੰਘਣੀ ਆ। ਵੇਖ ਲਓ ਉਹਨਾਂ ਕਿੰਨਾ ਕੁ ਚਿਰ ਰੋਟੀਆਂ ਦੇਣੀਆਂ ਵਾ, ਅਸਕਰ ਕੰਮ ਮੈਂ ਹੀ ਆਉਣਾ ਵਾ, ਰੋਟੀ ਤੁਹਾਨੂੰ ਮੈਂ ਹੀ ਪਕਾ ਕੇ ਖਵਾਲਣੀ ਆ।
ਉਹ ਜਾਣਦੇ ਦੋ ਜੀ ਸਦਾ ਨਾ ਇਹ ਇਕੱਠੇ ਜਾਂਦੇ ਹੀ ਆ ਤੇ ਨਾ ਹੀ ਆਉਂਦੇ ਹੀ ਆ। ਸਾਰਿਆਂ ਦੇ ਟਾਈਮ ਪਾਸ ਹੁੰਦੇ ਆ, ਮੇਰਾ ਵੀ ਹੁੰਦਾ ਜਾਣਾ ਵਾ, ਰਹਿਣ ਦੇ ਤੂੰ।
ਬਹੁਤ ਸੋਹਣਾ।
ਜਾ ਬਾਪੂ ਜਾ ਕੇ ਪੱਠਾ ਦੱਥਾ ਵੇਖ ਤੂੰ, ਰਹਿਣ ਦੇ ਕੰਮ।
ਪੱਠਾ ਦੱਥਾ ਵੇਖ ਤੁਹਾਡਾ,
ਆਹੋ,
ਰੋਇਆ ਕਰੋਗੇ ਘਸੁੰਨ ਦੇ ਦੇ ਕੇ।
ਰੋਇਆ ਕਰਾਂਗੇ। ਆ ਤੇ ਉਹੋ ਗੱਲ ਹੋਈ ਆ, ਪਤਾ ਨਹੀਂ ਕਿਹੜੇ ਵੇਲੇ ਚੁੱਕਣਾ ਦੇ ਦਿੱਤੀ ਆ। ਵੇਖ ਲੈ, ਅਸੀਂ ਆਖਣ ਡਏ ਆ ਵੀ ਚੱਲ ਚੰਗਾ ਹੋਇਆ ਉਹ ਚੱਲ ਗਏ, ਤੇ ਹੋਰ ਹੀ ਆਣ ਕੇ ਤੇ ਸਾਡੇ ਦੁਆਲੇ ਹੋ ਗਏ ਆ। ਹੁਣ ਅਸੀਂ ਕੀ ਕਰਨਾ? ਇਹ ਇਹਨੇ ਤੇ ਨਾ ਪਤਾ ਨਹੀਂ, ਮੈਂ ਤੇ ਆਨੀ ਆ ਕਬਲ ਨੂੰ ਨਾ ਆਵਾਜ਼ ਮਾਰੀਏ ਜਰਾ ਕਿ ਇੱਥੇ ਲਿਆ ਉਹਨੂੰ, ਉਹਨੂੰ ਜਰਾ ਕਿ ਮੈਂ ਪੁੱਛਾਂ ਚੰਗੀ ਤਰ੍ਹਾਂ।
ਮੈਂ ਉਹਨੂੰ ਪੁੱਛਣਾ ਹੀ ਪੈਣਾ ਵਾ, ਏਦਾਂ ਥੋੜਾ ਸੂਤਰ ਆਉਣਾ ਵਾ।
ਆ ਵੀ ਇਹ ਪਤਾ ਨਹੀਂ ਆ ਕਿ ਹੁਣ ਕਬਲ ਦੇ ਕੰਮ ਵਾ ਕਿ ਮੰਨੂ ਦੇ ਕੰਮ ਵਾ, ਇਹਨਾਂ ਦੋਵਾਂ ਚੋਂ ਹੀ ਪੁੱਛਣਾ ਪੈਣਾ ਵਾ ਮੈਂ।
ਉਹਦਾ ਆਦਤ ਮੰਨੂ ਨੂੰ ਵੀ ਬੜੀ ਆ ਚੁਗਲੀ ਕਰਨ ਦੀ। ਮੇਰਾ ਇਰਾਦਾ ਵਾ ਕਿ ਉਹਨੂੰ ਲਾਵਾਂ ਲੱਕੇ ਨੂੰ ਫੋਨ, ਉਹਨੂੰ ਦੱਸਾਂ ਵੀ ਇਹਨੂੰ ਥੋੜਾ ਜਿਹਾ ਸਮਝਾ ਲਾ ਇਹਨੂੰ ਮਾੜਾ ਜਿਹਾ।
ਚੱਲ ਜੇ ਤੂੰ ਲਾਉਣਾ ਤੂੰ ਲਾ ਲਾ, ਨਹੀਂ ਤੇ ਮੈਨੂੰ ਲਾ ਕੇ ਫੜਾ ਆਉਣਾ, ਮੈਂ ਉਹਨਾਂ ਗੱਲ ਕਰਾਂ। ਜਿਹੜਾ ਆਂਦੀ ਨਾ ਵੇਖਿਆ, ਉਹ ਵੀ ਤੇ ਤੇਰਾ ਭਰਾ ਵਾ ਨਾ, ਉਹ ਨੀ ਗੱਲ ਕਰਦਾ, ਉਹ ਤੇ ਤੇਰੀ ਜ਼ੁਬਾਨ ਨੂੰ ਵੜਦਾ ਨੀਗਾ, ਵਰਜਦਾ ਨੀ ਤੈਨੂੰ।
ਚੱਲ ਚੰਗਾ ਹੋਇਆ ਕਵਲ ਤੂੰ ਆ ਹੀ ਗਈ, ਓਦਾਂ ਮੈਂ ਤੈਨੂੰ ਆਵਾਜ਼ ਮਾਰਨ ਹੀ ਲੱਗੀ ਤੇ ਜਿਹੜੀ ਤੂੰ ਮੈਨੂੰ ਸਕੀਮ ਦਿੱਤੀ ਨਾ, ਮੈਂ ਤੇ ਆਪਣਾ ਕੰਮ ਦਿੱਤਾ ਈ ਉਹ ਕਰ, ਹੁਣ ਗਾੜੀ ਤੂੰ ਕਰਨਾ ਵਾ ਵੀ ਉਹਦੇ ਬਾਰੇ ਕੀ ਸੋਚਿਆ ਤੂੰ।
ਦੀਦੀ, ਮੇਰੀ ਤੇ ਹਿੰਮਤ ਨਹੀਂ ਪੈਂਦੀ ਵੀ। ਪਹਿਲਾਂ ਮੈਂ ਸੋਚਿਆ ਸੀ ਵੀ ਮਾਤਾ ਨੂੰ ਦੇ ਕੇ ਨੀਂਦ ਵਾਲੀ ਗੋਲੀ ਤੇ ਗੂਠਾ ਲਵਾ ਲਊਂਗੀ, ਪਰ ਹੁਣ ਮੈਂ ਆਨੀ ਆ ਵੀ ਨਾ ਹੀ ਇਹੋ ਜਿਹਾ ਕੰਮ ਕਰਾਂ। ਮਾਤਾ ਨੇ ਸਾਡੇ ਨਾਲ ਬਹੁਤ ਵਧੀਕੀਆਂ ਕੀਤੀਆਂ, ਪਰ ਆਪਣੀ ਹਿੰਮਤ ਨਹੀਂ ਪੈਂਦੀ ਵੀ ਸਾਡੀ ਮਾਵਾਂ ਵਰਗੀ ਆ, ਉਹਨੇ ਤੇ ਸਾਨੂੰ ਕਦੀ ਧੀਆਂ ਸਮਝਿਆ ਨਹੀਂ ਆ।
ਉਹਨੇ ਤੇ ਨਹੀਂ ਸਮਝਿਆ, ਪਰ ਜੇ ਤੂੰ ਇਹ ਭਰਾ ਨੂੰ ਮਿਲਣਾ ਵਾ ਨਾ ਤੇ ਫਿਰ ਤੈਨੂੰ ਇਹ ਕੰਮ ਕਰਨਾ ਹੀ ਪੈਣਾ। ਜਿੱਦਾਂ ਕਹਿੰਦੇ ਨਾ ਸਿਆਣੇ ਵੀ ਸਿੱਧੀ ਉਂਗਲ ਨਾਲ ਘਿਓ ਨਾ ਨਿਕਲੇ, ਟੇਢੀ ਕਰਨੀ ਪੈਂਦੀ ਹੁੰਦੀ ਆ।
ਤੇ ਦੀਦੀ ਫਿਰ ਪਾਪ ਕਿਉਂ ਕਰਨਾ ਵਾ? ਜੇ ਇਹਨਾਂ ਨੂੰ ਸ਼ਰਮ ਨਹੀਂ ਹੈਗੀ ਵੀ, ਤੇ ਜੇ ਇਹਨਾਂ ਨੂੰ ਪਤਾ ਲੱਗ ਗਿਆ ਨਾ ਤੇ ਫਿਰ ਵੇਖੀ ਇਹਨਾਂ ਨੇ ਮੇਰੀ ਹਾਲਤ ਕੀ ਕਰਨੀ ਆ, ਤੇ ਨਾਲ ਤੈਨੂੰ ਵੀ ਘੜੀਸ ਲੈਣਾ ਵਾ।
ਉਹਦੇ ਨਾਲ ਕੀ ਹੋਣਾ ਵਾ? ਘੜੀ ਸੁੱਤੀ ਰਹੂਗੀ। ਉਹਨਾਂ ਕਿਹੜੀ ਮਰ ਚੱਲੀ ਆ? ਇਹਨੂੰ ਤੇ ਇੱਕ ਦੋ ਗੋਲੀਆਂ ਤੇ ਉਦਾਂ ਹੀ ਨਹੀਂ ਅਸਰ ਕਰਨਾ, ਇਹਨੂੰ ਤੇ ਚਾਰ ਪੰਜ ਦਵਾਂਗੇ ਤੇ ਫਿਰ ਭਾਵੇਂ ਕਿਤੇ ਅਸਰ ਹੋਵੇ, ਜਿੰਨੀ ਇਹਦੀ ਜ਼ਬਾਨ ਚੱਲਦੀ ਆ।
ਆਹੋ, ਓਦਾਂ ਵੀ ਲੋਕੀ ਰੈਸਟ ਵਾਸਤੇ ਖਾ ਹੀ ਲੈਂਦੇ ਆ।
ਆਹੋ, ਤੇ ਉਦਾਂ ਵੀ ਕੰਨ ਤੇ ਇਹਦੇ ਚੌਵੀ ਘੰਟੇ ਖੜੇ ਰਹਿੰਦੇ ਆ ਤੇ ਗੋਲੀ ਤੇ ਸੁਣ ਨਾ ਜਾਵੇ ਕਿਤੇ ਅਸੀਂ ਉੱਚੀ ਬੋਲੀਏ ਤੇ।
ਤੇ ਜੇ ਇਹਨੇ ਮੇਰੇ ਹੱਥੋਂ ਕੋਈ ਚੀਜ਼ ਨਾ ਖਾਧੀ ਤੇ ਫੇਰ?
ਖਾਊਗੀ ਖਾਊਗਾ ਨਾ, ਭੱਜ ਪੁੱਜ ਨਾ ਕਿਸੇ ਚੀਜ਼ ਚ ਰਿੰਨ ਕੇ ਦੇ ਦੇ, ਜਾਂ ਸਬਜ਼ੀ 'ਚ ਜਾਂ ਦੁੱਧ 'ਚ।
ਹਾਏ ਰੱਬਾ, ਦੀਦੀ ਸਿਆਣੇ ਕਹਿੰਦੇ ਨਾ ਹੱਥਾਂ ਦੇ ਦਿੱਤੀਆਂ ਮੂੰਹ ਨਾ ਖੋਲਣੀਆਂ ਪੈਂਦੀਆਂ, ਮੇਰੇ ਨਾਲ ਤੇ ਉਹ ਕੰਮ ਹੋਣ ਡਿਆ ਵਾ।
ਤੂੰ ਤੇ ਪਹਿਲਾਂ ਹੀ ਡਰੀ ਜਾਂਦੀ, ਤੂੰ ਕੰਮ ਕੀ ਕਰਨਾ ਇੰਨਾ? ਤੂੰ ਉਦਾਂ ਨਹੀਂ ਡਰੀ ਜਿੱਦਣ ਭਰਾ ਕੋਲ ਪੈਲੀ ਲੈ ਆਈ ਵੀ ਉਦੋਂ ਤੈਨੂੰ ਇੰਨਾ ਡਰ ਨਹੀਂ ਲੱਗਾ ਵੀ ਮੇਰਾ ਭਰਾ ਕੀ ਸੋਚੂਗਾ। ਇਹ ਤੇ ਕੰਮ ਆ ਤੈਨੂੰ ਕਰਨਾ ਪੈਣਾ।
ਪਹਿਲਾਂ ਮਾਤਾ ਕੱਲੀ ਹੀ, ਇੱਕ ਹੋਰ ਆ ਖਲੋਤਾ ਮੇਰੇ ਸਿਰਹਾਣੇ, ਉਹ ਨੀ ਕਿਤੇ ਜਾਨ ਛੱਡਣ ਡਿਆ ਵੀ ਜੇ ਇੱਧਰ ਨੂੰ ਜਾਨੀ ਤਾਂ ਡੇਲੇ ਕੱਢਦਾ, ਉੱਧਰ ਨੂੰ ਜਾਨੀ ਤਾਂ ਡੇਲੇ ਕੱਢਦਾ, ਮੈਂ ਦੱਸ ਕੀ ਕਰਾਂ ਵੀ।
ਦਿਲ ਕੱਢੇਗਾ ਤਾਂ ਕੱਢਦਾ ਰਵੇ, ਅਸੀਂ ਤਾਂ ਜਿਹੜਾ ਕੰਮ ਹੁਣ ਕਰਨਾ ਇਹ ਕਰਕੇ ਰਹਿਣਾ। ਇਹਨੂੰ ਕਿੱਦਾਂ ਪਤਾ ਲੱਗੂਗਾ? ਅਸੀਂ ਨੇ ਨੌਂ ਧੀਆਂ ਲੱਗਦੇ ਦਾ ਸਾਨੂੰ ਜ਼ਿਆਦਾ ਤਰਸ ਹੁੰਦਾ ਵਾ। ਇਹਨੇ ਸਾਡਾ ਪਤਾ ਵੀ ਕੀਤਾ ਪੋੜਾ ਜਿੰਨਾ ਨੂੰ।
ਦੀਦੀ ਮੈਂ ਵੀ ਤੇਰੇ ਹੌਸਲੇ ਦੇ ਕਰਕੇ ਤੁਰੀ ਫਿਰਨ ਡਈ ਆ, ਨਹੀਂ ਤੇ ਇਹਨਾਂ ਨੇ ਤੇ ਮੈਨੂੰ ਮਾਰ ਮੁਕਾਉਣ ਵਾਲਾ ਕੰਮ ਹੀ ਕੀਤਾ ਵਾ।
ਤੇ ਮਾਰ ਮਕਾਉਂਦਾ ਮੈਨੂੰ ਕਿਹੜਾ ਘੱਟ ਕਰਦੇ ਸੀ। ਮੈਂ ਉਦੋਂ ਪਰ ਹੈ ਇਕੱਲੀ ਸੀ, ਮੇਰੀ ਵਾਹ ਪੇਸ ਨਹੀਂ ਜਾਂਦੀ, ਉਦੋਂ ਤੁਸੀਂ ਸਾਰੇ ਟੱਬਰ ਇੱਕ ਬੰਨੇ ਸੀ। ਮੈਂ ਤਾਂ ਕੇ ਚੁੱਪ ਤੇ ਨਹੀਂ ਤੈਨੂੰ ਰਾਹ ਤੇ ਉਦੋਂ ਮੈਂ ਸਿੱਧੀ ਕਰ ਦੇਣਾ ਸੀ ਚੱਜ ਨਾਲ ਹੀ।
ਉਦਾਂ ਹੈਗੀ ਤੇ ਦੀਦੀ ਇਹ ਵੱਢ ਕੇ ਤੇ ਨਹੀਂ ਥੱਲੇ ਦੇਣ ਵਾਲੀ ਆ, ਪਰ ਮੇਰੀ ਹਿੰਮਤ ਨਹੀਂ ਪੈਂਦੀ। ਮੈਂ ਕਹਿੰਦੀ ਮੇਰੇ ਹੱਥੋਂ ਨਾ ਕੋਈ ਮਾੜਾ ਕੰਮ ਨਾ ਹੋਵੇ ਵੀ।
ਜੇ ਤੇਰੇ ਹੁਣ ਦਿਮਾਗ 'ਚ ਇਹ ਗੱਲ ਆਈ ਨਾ, ਰੱਬ ਨੇ ਹੀਲਾ ਵਸੀਲਾ ਕੋਈ ਬਣਾਇਆ ਵਾ ਤੈਨੂੰ ਸਿੱਧੇ ਰਸਤੇ ਪਾਉਣ ਵਾਸਤੇ, ਤੇ ਜੇ ਤੂੰ ਇਹ ਵੀ ਹੱਥੋਂ ਵਗ- ਵਗਾ ਲਿਆ ਨਾ ਤੇ ਫੇਰ ਤੇਰੇ ਹੱਥ ਪੱਲੇ ਕੁਛ ਨਹੀਂ ਲੱਗਣਾ। ਇੱਕ ਤੂੰ ਨੀਂਦ ਦੀਆਂ ਗੋਲੀਆਂ ਦੇ ਤੋਂ ਡਾਂਡੀ ਆ ਮਾਤਾ ਨੂੰ, ਉਹ ਤੇ ਭਾਵੇਂ ਸਾਨੂੰ ਜ਼ਹਿਰ ਪਾ ਕੇ ਦੇ ਦੇ, ਉਹਦੇ ਤਾਂ ਨਹੀਂ ਹੱਥ ਕੰਮਣੇ ਹੈਗੇ ਮਾਸਾ ਵੀ, ਵੀ ਮੇਰੀਆਂ ਧੀਆਂ ਵਾ।
ਆਹੋ, ਹੈਗੀ ਤੇ ਬਹੁਤੀ ਦਰਿੰਦੀ ਆ, ਉਦਾਂ ਵੇਲਾ ਮਾਸਾ ਜਿੰਨਾ ਨੀ ਆ ਵੀ ਮੇਰੇ ਪੁੱਤਾਂ ਦਾ ਘਰ ਖਰਾਬ ਹੋ ਜਾਊਗਾ। ਖੁਰੇ ਕਿੱਦਾਂ ਦੀ ਚੰਡਾਲ ਏ ਸੱਸ ਟੱਕਰ ਗਈ ਆ ਸਾਨੂੰ।
ਇਹ ਸੱਸ ਨਹੀਂ, ਇਹ ਤੁਹਾਨੂੰ ਜਿੱਦਾਂ ਕਹਿੰਦੇ ਨਾ ਡੈਣ ਟੱਕਰੀ ਆ ਡੈਣ। ਅਸੀਂ ਸੋਚਦੀਆਂ ਵੀ ਸਾਡੀ ਸੱਸ ਵਾ ਵੱਡੀ, ਅਸੀਂ ਕੀ ਇਹਨੂੰ ਕਹਿਣਾ, ਪਰ ਉਹ ਨਹੀਂ ਸੋਚਦੀ ਹੈਗੀ।
ਜਿਹੜੀ ਬੰਦੇ ਦੀ ਨੀ ਬਣ ਡਈ ਉਹਨੇ ਸਾਡੀ ਕਿੱਥੋਂ ਬਣਨਾ ਵਾ? ਕਿਤੇ ਪੋਤਿਆਂ ਪੋਤੀਆਂ ਦਾ ਨੀ ਉਹਨੂੰ ਮਾਸਾ ਜਿੰਨਾ ਹੈਗਾ, ਉਹਨੂੰ ਆਪਣੇ ਆਪ ਨਾਲ ਹੀ ਵਾਹ ਵਾਸਤਾ ਵਾ ਤੇ ਲਾਲਚ ਕਾਂਢੀ ਪੈਸਿਆਂ ਦਾ। ਦੱਸ ਇਹ ਤੇਰੇ ਨਾਲ ਜਾਣਾ ਈ ਆ, ਕੱਲ ਨੂੰ ਮੰਜੀ ਤੇ ਪੈ ਗਈ, ਅਸੀਂ ਸਾਂਭਣਾ ਵਾ, ਪੈਸੇ ਨੇ ਤੇ ਨੀ ਇਹਦੇ ਮੂੰਹ 'ਚ ਪਾਣੀ ਪਾਉਣਾ।
ਉਹਨੇ ਪੈਸੇ ਤੇਰੇ ਹੀ ਆ ਨਾ, ਭਾਵੇਂ ਉਹ ਧੀ ਨੂੰ ਦੇ ਛੱਡਨੇ ਉਹਨੇ, ਤੇਰੇ ਮੁੰਡੇ ਦਾ ਤਾਂ ਵੀ ਨਹੀਂ ਕੁਛ ਸੋਚਿਆ ਜਾਣਾ। ਹੁਣ ਵੀ ਤਾਂ ਚੈਨੀਆਂ ਤੇਰੇ ਸਾਹਮਣੇ ਕਈ ਕੁਛ ਤੇ ਪਾਈ ਏ ਤੇ ਭਲਕੇ ਕੀਤਾ ਗੁੱਪੂ ਨੂੰ ਕੀ ਦਿੰਦੀ ਚੋਰੀ ਹੱਥ ਤੋਂ।
ਤੇ ਧੀ ਕਿੰਨਾ ਕੁ ਆਣ ਆਣ ਕੇ ਇਹਦਾ ਹਾਲ ਪੁੱਛਣ ਡਈ ਆ, ਉਹ ਤੇ ਅਸੀਂ ਇਹਨੂੰ ਪਕਾ ਪਕਾ ਕੇ ਖਵਾਲਣ ਡਈਆਂ ਵਾ, ਲੀੜਾ ਧੋਤਾ ਦੇਣ ਡਈਆਂ ਵਾ। ਕੁੜੀ ਨੇ ਤੇ ਕਦੀ ਫੋਨ ਕਰਕੇ ਹਾਲ ਨੀ ਪੁੱਛਿਆ ਵੀ ਮਾਂ ਦਾ ਪੁੱਛ ਲਾਂ ਵੀ।
ਤੈਨੂੰ ਪਤਾ ਵਾ ਬਗਾਨੀਆਂ ਆਉਣ ਦਿੰਦੇ ਆ?
ਇਹ ਤਾਂ ਜਾਣ ਕੇ ਸਾਲਾ ਮਾਰਦੀ ਆ ਆਪਣੇ ਨਹੁੰ। ਅਸਲੀ ਧੀਆਂ ਨਹੁੰਆਂ ਹੁੰਦੀਆਂ ਵਾ, ਜਿਹੜੀਆਂ ਬਗਾਨੇ ਘਰ ਤੋਂ ਨਹੀਂ ਆਉਣ ਧੀਆਂ ਹੁੰਦੀਆਂ।
ਸਾਨੂੰ ਕਹਿੰਦੀ ਆ ਵੀ ਛਿੱਤਰ ਥੱਲੇ ਰੱਖਾਂ ਤੇ ਕੁੜੀ ਨੂੰ ਕਹਿੰਦੀ ਆ ਵੀ ਸੱਸ ਦੀ ਸੁਣੀ ਨਾ, ਇਹਨਾਂ ਨੂੰ ਤੂੰ ਕਿਤੇ ਪੱਲੇ ਨਾ ਬੰਨੀ ਵੀ।
ਜੇ ਧੀ ਚੰਗੀ ਹੋਵੇ ਤਾਂ ਮਾਂ ਨੂੰ ਸਮਝਾਵੇ ਨਾ ਫੋਨ ਲਾ ਕੇ, ਉਹ ਪੁੱਠੀਆਂ ਸਲਾਹਾਂ ਦਿੰਦੀ ਆ, ਸਿੱਧੀ ਸਲਾਹ ਤੇ ਮੈਂ ਅਜੇ ਤੱਕ ਉਹਨੂੰ ਦਿੰਦੀ ਵੇਖਿਆ ਹੀ ਨਹੀਂ ਕਦੀ।
ਉਹਨੂੰ ਪਤਾ ਵਾ ਵੀ ਮਾਂ ਮੇਰਾ ਘਰ ਭਰਨ ਡਈ ਆ, ਉਹਨੂੰ ਕੀ ਲੋੜ ਵਾ ਸਲਾਹ ਦੇਣ ਦੀ? ਜਿਹੜੀ ਚੀਜ਼ ਮੰਗਦੀ ਆ ਉਹ ਪੂਰੀ ਹੋ ਜਾਂਦੀ ਆ, ਪਹੁੰਚ ਜਾਂਦੀ ਮਿੰਟੋ ਮਿੰਟੀ।
ਉਹੀ ਤੇ ਗੱਲ ਵਾ ਨਾ, ਹੁਣ ਕਵਲ ਅਸੀਂ ਵੀ ਕੀ ਕਰੀਏ, ਉਹੀ ਗੱਲ।
ਲਾਵਾਂ ਵੀਰ ਨੂੰ ਫੋਨ?
ਵੇ ਨਾ, ਇੱਥੇ ਨਾ ਲਾ। ਜੇ ਆ ਗਈ ਨਾ ਕਵਲ, ਉਹਨੇ ਫੇਰ ਸੁਣ ਲਿਆ ਨਾ ਤੇ ਉਹਨੇ ਮੰਨੂ ਨੂੰ ਦੱਸ ਦੇਣਾ, ਤੇ ਜੇ ਸ਼ਾਇਦ ਮੰਨੂ ਵੀ ਆ ਗਈ, ਉਹਨੂੰ ਪਤਾ ਲੱਗ ਗਿਆ ਤੇ ਆਖਣਾ ਅੱਗੇ ਇੱਕ ਨੂੰ ਸੱਦ ਲਿਆ ਵਾ, ਇਹ ਦੂਜੇ ਨੂੰ ਵੀ ਫੋਨ ਲਾਉਣ ਡਏ ਆ। ਫੇਰ ਤੇ ਗੱਲ ਨਾ ਜ਼ਿਆਦਾ ਹਵੇਲੀ ਜਾ ਕੇ ਤੇ ਫੇਰ ਫੋਨ ਲਾਉਣੇ ਆ। ਚੱਲ ਮੇਰਾ ਪੁੱਤ।
ਚੱਲ ਇਦਾਂ ਹੀ ਕਰਦੇ ਆ, ਆ ਜਾ।
ਆਹੋ।
ਨਾਲੇ ਪੱਠੇ ਪਾ ਲੈਨੇ, ਕੀ ਪਤਾ ਬਾਪੂ ਨੇ ਪਾਏ ਕਿ ਨਹੀਂ ਪਾਏ ਉਹਨਾਂ ਨੂੰ।
ਕੀ ਪਤਾ ਬਾਪੂ ਨੂੰ ਮੂਡ ਦਾ ਹੀ ਆ ਕਿ ਉਹ ਗੱਲ ਨਾ ਕਿਸੇ ਦੀ ਸੁਣਦਾ ਨਾ ਕਿਸੇ ਦਾ, ਆਪਣਾ ਹੀ ਆਣ ਕੇ ਤੇ ਰੌਲਾ ਪਾਉਣ ਡੈ ਪੈਂਦਾ।
ਉਹ ਚੱਲ ਆ ਜਾ ਤੂੰ, ਚੱਲੀਏ ਆਪਾਂ।
ਹਾਏ ਲੱਗਦਾ ਤੁਰੇ ਆਉਣ ਡੇ, ਉਹਨਾਂ ਨੇ ਤੇ ਮੈਨੂੰ ਵੇਖ ਲਿਆ ਤੇ ਮੇਰੇ ਦੁਆਲੇ ਹੋ ਜਾਣਾ ਵਾ।
ਨੀ ਤੈਨੂੰ ਕੀ ਬਿਮਾਰੀ ਆ? ਤੂੰ ਉਹਦੇ ਵਿਹੜੇ ਵੱਲ ਝਾੜੂ ਲਾਉਣ ਡਈ, ਉਹਦੇ ਹੱਥ ਦੁਖਦੇ ਪਿਓ ਤੇ ਕੋਈ ਨਹੀਂ ਲੱਗਦਾ?
ਚੱਲ ਫਿਰ ਕੀ ਖਲਾਰਾ ਪਿਆ, ਮੈਂ ਕਿਹਾ ਚੰਗਾ ਨੀ ਲੱਗਦਾ ਤੇ ਮਾੜਾ ਜਿਹਾ ਫੇਰ ਦਿੰਨੀ ਆ।
ਫੇਰ ਦਿੰਨੀ ਆ, ਤੈਨੂੰ ਖਲਾਰਾ ਪਿਆ ਨੀ ਚੰਗਾ ਲੱਗਦਾ ਤੇ ਉਹਨੂੰ ਲੱਗਦਾ ਵਾ। ਉਹਦੇ ਹੱਥਾਂ ਨੂੰ ਮਹਿੰਦੀ ਨੀ ਲੱਗੀ, ਆਪੇ ਫੇਰੂਗੀ ਆਪਣੇ ਘਰ। ਇਹੋ ਹੀ ਤੇ ਇਹਨਾਂ ਦੇ ਵੇਖ ਲਾ ਕੰਮ ਹੀ ਓ, ਕਿੱਦਾਂ ਉਹਨੂੰ ਬਾਰੀ ਫੇਰ ਫੇਰ ਕੇ ਦੇਣ ਡਈ ਆ। ਇਹੋ ਹੀ ਇਹਨਾਂ ਦਾ ਏਕਾ ਹੀ ਓ ਜੋ
ਰਲੀਆਂ ਚੁਗਦੀਆਂ ਵਾ ਇਹਨਾਂ ਦੀਆਂ ਦੋਵਾਂ ਦੀਆਂ ਕੇ।
ਰਲੀਆਂ ਚੁੱਕਦੀਆਂ ਵਾ ਇਹਨਾਂ ਦੀਆਂ ਜਿਹੜੀਆਂ ਕਿੱਦਾਂ ਹੁਣ ਡੇਲੇ ਕਰ
ਤੁਹਾਡੀਆਂ ਵੀ ਤੇ ਦੱਸ ਚੁਗਣ ਹੀ ਡਈਆਂ ਵਾ, ਕਿੱਦਾਂ ਤੁਸੀਂ ਮਾਂ ਪੁੱਤ ਇੱਕ ਸਲਾਹ ਨਾਲ ਫਿਰਨ ਡਏ ਆ, ਤੁਸੀਂ ਵੀ ਕਿਤੇ ਮੈਨੂੰ ਹਾਲ ਚਾਲ ਪੁੱਛਿਆ ਵਾ?
ਅਸੀਂ ਪੱਠੇ ਪਾਉਣ ਚੱਲੇ, ਅਸੀਂ ਵਿਹਲੇ ਨਹੀਂ ਤੇਰੇ ਵਾਂਗੂ ਵੀ ਲੋਕਾਂ ਦੇ ਵਿਹੜਿਆਂ 'ਚ ਝਾੜੂ ਮਾਰਦੇ ਫਿਰੀਏ। ਸੱਤੀ ਕੰਮ ਆ ਸਾਨੂੰ।
ਇਹਨੂੰ ਤੇ ਇਹ ਹੀ ਓ ਵੀ ਉਹਨੂੰ ਨਾ ਹੱਥ ਲਾਉਣਾ ਪਏ, ਮੈਂ ਬਾਰੀ ਮਾਰਦਾ, ਆਪਣੇ ਚ ਭਾਵੇਂ ਵੱਜੇ ਨਾ ਵੱਜੇ, ਤੇ ਕਿੱਦਾਂ ਡਈ ਆ।
ਆ ਜਾ ਮਾਤਾ, ਤੂੰ ਵਿਹਲੀ ਆਈ।
ਮੈਂ ਨੀ ਹੱਦ ਹੋ ਗਈ ਆ ਮਾਤਾ ਵਾਲੀ, ਕਿਤੇ ਕੀ ਬੋਲਣ ਦਾ ਪਤਾ ਹੀ ਨਹੀਂਗਾ, ਉਹੋ ਜਿਹਾ ਝੁੱਡੂ ਉਹ ਜਿਹੜਾ ਮਾਂ ਦੇ ਮਗਰ ਲੱਗਾ ਵਾ। ਚੱਲ ਉੱਜੜ ਗਏ ਆ ਹਵੇਲੀ, ਏਦਾਂ ਕਰਦੀ ਆ ਆਪਣੀ ਸਕੀਮ ਕਾਮਯਾਬ ਕਰਾਂ। ਡਰ ਤੇ ਬੜਾ ਲੱਗਦਾ ਵਾ, ਪਰ ਮੰਨੂ ਦੀਦੀ ਦਾ ਹੌਸਲਾ ਵੀ ਬੜਾ ਵਾ।
ਮੰਮੀ ਆ ਵੇਖ ਲੈ ਬਾਪੂ ਦੇ ਹਾਲ, ਤੇ ਕਦੇ ਪੱਠਿਆਂ ਦਾ ਤੀਲਾ ਨਹੀਂ ਉਹਨੇ ਪਾਇਆ ਉਹਨੇ।
ਵੇ ਪੱਠੇ ਉਹਨੇ ਕਿੱਥੋਂ ਪਾਉਣੇ ਆ? ਉਹਦਾ ਸੜਿਆ ਬਲਿਆ ਆਇਆ ਤੇ ਆਣ ਕੇ ਤੇ ਪਤਾ ਨਹੀਂ ਕਿੱਥੇ ਵੜ ਕੇ ਤੇ ਬਹਿ ਗਿਆ ਵਾ। ਤੇਰੇ ਆਖੇ ਨਹੀਂ ਉਹਨੇ ਪੱਠੇ ਪਾਉਣੇ, ਤੇ ਚੱਲ ਦਫਾ ਹੋਏ ਰਹਿਣ ਦੇ। ਤੂੰ ਕਿਹੜਾ ਇਕੱਲੇ ਨੇ ਦੁੱਧ ਪੀਣਾ ਵਾ ਕਿ ਚਾਹ ਪੀਣੀ? ਚਾਹ ਦੇ ਕੱਪ ਤੇ ਮੂੰਹ ਨਾਲ ਲਾਉਂਦੀਆਂ ਨੀ ਤੇ ਆਪੇ ਪਵਾਉਂਦੀਆਂ ਰਹਿਣਗੀਆਂ ਪੱਠੇ।
ਚੱਲ
ਲਾ ਤੂੰ ਫੋਨ।
ਵੀਰ ਨੂੰ ਲਾਵਾਂ?
ਲਾ ਲਾ, ਜਿਹੜੇ ਕੰਮ ਆਏ ਆ।
ਮੰਮੀ ਮੈਂ ਤੇ ਕਹਿੰਦਾ ਫੋਨ ਕੀ ਲਾਉਣਾ ਵਾ ਵੀਰ ਨੂੰ, ਭਾਬੀ ਨਾ ਮੇਰਾ ਇਰਾਦਾ ਵਾ ਆਪ ਹੀ ਗੱਲ ਕਰ ਲਾਂ ਮੈਂ ਇੱਕ ਵਾਰੀ।
ਵੇ ਤੂੰ ਗੱਲ ਕਰਦਾ ਨਹੀਂ ਚੰਗਾ ਲੱਗਦਾ, ਤੂੰ ਚੰਗਾ ਲੱਗੇਗਾ? ਤੂੰ ਫੋਨ ਲਾ ਹਾਂ, ਜਿਹਦੇ ਨਾਲ ਵੀਰ ਕੋ ਤੈਨੂੰ ਡਰ ਆਉਂਦਾ ਵਾ ਵੀ ਵੀਰ ਨੂੰ ਕੀ ਫੋਨ ਲਾਉਣਾ ਵਾ। ਲਾ, ਜੇ ਤੂੰ ਗੱਲ ਕਰਨੀ ਕਰ ਲੈ, ਨਹੀਂ ਤੇ ਮੈਨੂੰ ਫੜਾ ਲਾ ਕੇ, ਮੈਂ ਕਰਦੀ ਆ ਗੱਲ।
ਹਾਏ ਲੱਗਣ ਨਹੀਂ ਡਿਆ ਕਿ ਚੁੱਕਣ ਹੀ ਨਹੀਂ ਡਿਆ?
ਚੁੱਕਣ ਨਹੀਂ ਡਿਆ।
ਹੈਲੋ।
ਹੈਲੋ,
ਹੈਲੋ, ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਉਹ ਸਤਿ ਸ੍ਰੀ ਅਕਾਲ। ਹੋਰ ਹੀਰੇ ਕੀ ਹਾਲ ਆ?
ਠੀਕ ਠਾਕ, ਤੁਸੀਂ ਦੱਸੋ?
ਠੀਕ ਆ, ਵਧੀਆ। ਹੋਰ ਕਿੱਦਾਂ ਸਿਹਤਾਂ?
ਹੋਰ
ਵਧੀਆ, ਠੀਕ ਆ। ਤੇ ਕੀ ਗੱਲ ਵਾ, ਫੋਨ ਲਾਈ ਜਾਂਦੇ ਆ?
ਉਹ ਫੋਨ ਫਾਨ ਕੀ ਲਾਉਣਾ ਵਾ, ਏਦਾਂ ਕਰ ਵੀ ਭਾਬੀ ਨੂੰ ਲੈ ਸਮਝਾ, ਠੀਕ ਆ?
ਅੱਛਾ।
ਉਹ ਬਹੁਤ ਜ਼ਿਆਦੀਆਂ ਪੁੱਠੀਆਂ ਮੱਤਾਂ ਦਿੰਦੀ ਆ ਮੇਰੀ ਨਾਲ ਦੀ ਨੂੰ।
ਅੱਛਾ, ਉਹ ਨਹੀਂ ਯਾਰ, ਉਹਨੇ ਪੁੱਠੀਆਂ ਮੱਤਾਂ ਕਾਹਦੀਆਂ ਦੇਣੀਆਂ ਯਾਰ, ਮੰਮੀ ਦਾ ਸੁਭਾਅ ਹੀ ਇਦਾਂ ਦਾ ਵਾ ਯਾਰ। ਉਹ ਕਿਸੇ ਨੂੰ ਵੀ ਨਹੀਂ ਕੀ ਪੱਲੇ ਬੰਨ੍ਹਦੀ ਹੈਗੀ। ਪਹਿਲਾਂ ਤੇ ਕਵਲ ਨੂੰ ਨਹੀਂ ਬੰਨ੍ਹਦੀ, ਹੁਣ ਇਹਨੂੰ ਨਹੀਂ ਬੰਨ੍ਹਦੀ, ਹੁਣ ਦੋਵੇਂ ਉਹਨੇ ਇਕੱਠੀਆਂ ਕਰ ਦਿੱਤੀਆਂ ਵਾ। ਆਹ ਫਿਰ ਉਹ ਸਹੀ ਸਲਾਮਤ ਵਧੀਆ ਵਾ। ਉਹ ਸਾਨੂੰ ਬੇਵਕੂਫ ਸਮਝਿਆ ਮੇਰੇ ਹਿਸਾਬ ਦੇ ਨਾਲ ਤੇ ਉਹਨੇ।
ਉਹ ਤੂੰ ਯਾਰ ਚੰਗਾ ਬੰਦਾ ਵਾ, ਬੁੱਢੀ ਦੇ ਥੱਲੇ ਲੱਗਾ ਯਾਰ, ਉਹਦੀ ਬੋਲੀ ਬੋਲਦਾ ਵਾ ਤੂੰ ਵੀ। ਕੋਈ ਬੰਦਿਆਂ ਵਾਲੀ ਗੱਲ ਕਰਿਆ ਕਰ ਥੋੜੀ ਬਹੁਤੀ ਕੋਈ।
ਨਹੀਂ, ਮੈਂ ਉਹਦੀ ਬੋਲੀ ਕਾਹਤੋਂ ਬੋਲ ਉਹ ਮੈਂ ਹੀਰੇ, ਮੈਂ ਕਾਹਦੀ ਉਹਦੇ ਬੋਲੀ ਬੋਲਣੀ ਆ? ਮੈਂ ਥੱਲੇ ਨਹੀਂ ਲੱਗਦਾ। ਮੈਂ ਇੱਥੋਂ ਗਿਆ ਵਾਂ, ਇੱਥੋਂ ਵੇਖ ਕੇ ਸਾਰਾ ਕੁਝ ਚਾਲ ਚੱਲਣ ਵੀ ਮਾਤਾ ਦੇ ਵੇਖ ਗਿਆ। ਮਾਤਾ ਨੂੰ ਨਹੀਂ ਰੱਖਣੀ ਆਉਂਦੀਆਂ ਨਵਾਂ, ਕਦੀ ਕਿਸੇ ਨੂੰ ਕੋਹ ਕਹਿ ਦਿੰਦੀ, ਕਦੀ ਕਿਸੇ ਨੂੰ ਕੋਹ ਕਹਿ ਦਿੰਦੀ ਆ। ਇਹ ਮਾਤਾ ਦਾ ਨਹੀਂ ਕੋਈ ਪਤਾ ਲੱਗਦਾ, ਚਾਰ ਚੁਫੇਰੇ ਦੌੜੀ ਫਿਰਦੀ ਆ।
ਅੱਛਾ, ਇਹਦਾ ਮਤਲਬ ਜਿਹੜੇ ਢਿੱਡੋਂ ਜੰਮਿਆ ਵਾ ਉਹ ਮਾੜੀ ਆ, ਉਹ ਦੂਜੇ ਘਰੋਂ ਆਈ ਆ ਤੇ ਉਹ ਚੰਗੀ ਆ।
ਤਾਂ ਮੈਂ ਫਿਰ ਹੁਣ ਸ- ਵੇਖ ਕੇ ਜੋ ਗਿਆ, ਤੂੰ ਤੇ ਹੀਰੇ ਕੋਈ ਵੇਖਿਆ ਨਹੀਂ ਅਜੇ ਇੰਨਾ ਕੁ- ਜਿੰਨਾ ਕਿ ਮੈਂ ਇੱਥੇ ਵੇਖ ਕੇ, ਕਿਉਂਕਿ ਮੇਰਾ ਤੇ ਲੋਕਲ ਕੰਮ ਆ, ਮੈਂ ਤੇ ਹਫ਼ਤੇ ਦਸ ਦਿਨ ਜਾਂ ਮਹੀਨੇ ਬਾਅਦ ਆ ਹੀ ਜਾਂਦਾ। ਪਰ ਮਾਤਾ ਦਾ ਸੁਭਾਅ ਯਾਰ ਜ਼ਿਆਦਾ ਹੀ ਖਰਾਬ ਆ, ਕਿਉਂਕਿ ਇਹ ਕੜਕ ਸੁਭਾਅ ਵਾ ਤੇ ਇਹ ਨਹੀਂ ਕਿ ਮੰਨਦੀ।
ਲਿਆ ਮੈਨੂੰ ਫੜਾ ਇੱਧਰ, ਮੈਨੂੰ ਫੜਾ ਇੱਧਰ, ਤੇਰੇ ਕੋਲ ਨੀ ਗੱਲ ਹੁੰਦੀ।
ਬਥੇਰਾ ਸਮਝਾ ਕੇ ਵੇਖ ਲਿਆ ਵਾ ਅਸੀਂ ਵੀ, ਪਹਿਲਾਂ ਡੈਡੀ ਵੀ ਸਮਝਾਉਂਦਾ ਰਿਹਾ, ਪਰ ਨਹੀਂ ਸਮਝੀ ਕਿਸੇ ਦੀ ਵੀ ਗੱਲ ਇਹ।
ਆ ਲੈ ਕਰ ਉਹਨਾਂ।
ਗਾੜੀ ਐਵੇਂ ਹੀ ਕਰਨਾ। ਹੈਲੋ,
ਹਾਂਜੀ।
ਕੀ ਗੱਲ ਵਾ? ਕਿੱਦਾਂ ਦੀਆਂ ਡਿਆ ਗਾੜੀਆਂ ਗੱਲਾਂ ਕਰਨ? ਮਾਤਾ ਦਾ ਕੀ ਗੱਲ? ਮਾਤਾ ਦਾ ਸੁਭਾਅ ਜ਼ਿਆਦਾ ਨੀ ਗਾ ਚੰਗਾ?
ਤੋ
ਇਹਨਾਂ ਦਾ ਸੁਭਾਅ ਬਹੁਤ ਚੰਗਾ ਵਾ। ਕੋਈ ਅਕਲ ਨਾਲ ਗੱਲ ਕਰ। ਇੱਥੇ ਘਰ ਆਉਣਾ ਵਾ ਕਿ ਨਹੀਂ ਆਉਣਾ ਤੂੰ ਵੀ?
ਉਹ ਮਾਤਾ ਘਰੇ ਆਉਣਾ ਵਾ, ਜਦੋਂ ਘਰੋਂ ਗਏ ਆ ਤੇ ਘਰੇ ਹੀ ਆਉਣਾ ਵਾ, ਤੇਰੇ ਕੋਲ ਹੀ ਆਉਣਾ ਵਾ। ਪਰ ਤੁਸੀਂ ਆਪਣੇ ਆਪ ਨੂੰ ਨਾ ਸੁਧਾਰੋ ਥੋੜਾ ਜਿਹਾ। ਉਹ ਜਿਹਦਾ ਨਵਾਂ ਧੀਆਂ ਲੋਕ ਹੀ ਰੱਖਦੇ ਨਾ, ਉੱਦਾਂ ਤੁਸੀਂ ਵੀ ਰੱਖੋ। ਲੋਕਾਂ ਦੇ ਘਰੇ ਵੀ ਅਸੀਂ ਆਉਂਦੇ ਜਾਂਦੇ, ਵੇਖੀ ਦੀਆਂ ਕਿੱਡੀਆਂ ਸੋਹਣੀਆਂ ਨਵਾਂ ਭਾਵਾ ਤੁਹਾਡੀਆਂ ਤਾਂ ਹੈ ਹੀ ਦੋ ਆ, ਲੋਕਾਂ ਦੀਆਂ ਤੇ ਪੰਜ ਪੰਜ ਛੇ ਛੇ ਆ, ਤੇ ਕਿਤੇ ਕਿੱਡੇ ਵਧੀਆ ਰਹਿੰਦੀਆਂ ਆਪਸ ਵਿੱਚ ਮਿਲ ਕੇ। ਤੇ ਤੁਸੀਂ ਤੇ ਕਦੀ ਕਿਸੇ ਨੂੰ ਤੋੜਨਾ ਚਾਲੂ ਕਰ ਦਿੰਦੇ, ਕਦੀ ਕਿਸੇ ਨੂੰ ਤੋੜਨਾ ਚਾਲੂ ਕਰ ਦਿੰਦੇ ਹੋ, ਕੋਈ ਪੱਲੇ ਹੀ ਨਹੀਂ ਬੰਨ੍ਹਦੇ ਤੁਸੀਂ ਤੇ।
ਬਸ ਇਹੋ ਗੱਲ ਤੇਰੀ ਰਹਿੰਦੀ ਸੀ ਮੇਰੇ ਸੁਣਨ ਵਾਲੀ, ਜਿਹੜੀ ਤੂੰ ਡਿਆ ਸੁਣਾਉਣ। ਇਹਨਾਂ ਨੂੰ ਤਾਂ ਸਿਰ ਨੂੰ ਚੜਾਈ ਜਾ ਮੇਰੇ ਨੂੰ। ਇਹ ਵਾ ਵੀ ਮੈਂ ਇਹਨਾਂ ਨੂੰ ਵਰਜਾ ਨਾ ਕੁਛ ਆਖਾਂ ਨਾ ਇਹਨਾਂ ਨੂੰ, ਜਿੱਧਰ ਮਰਜ਼ੀ ਤੁਰੀਆਂ ਫਿਰਨ। ਤੇ ਕੋਈ ਗੱਲ ਨਹੀਂ ਭਰਾਵਾ, ਜੇ ਤੂੰ ਲਗਾਮ ਲਾਈ ਆ ਨਾ ਇਹਨਾਂ ਦੀ ਤੇ ਕਰ ਲਾ ਜੋ ਕਰਨਾ ਵਾ।
ਉਹ ਮਾਤਾ ਮੈਂ ਕੀ ਕਰਨਾ ਵਾ, ਇਹਨਾਂ ਅੱਜ ਕੱਲ੍ਹ ਨਾ ਜ਼ਮਾਨੇ ਦੇ ਹਿਸਾਬ ਨਾਲ ਚੱਲੀਦਾ ਵਾ।
ਇੱਕ ਮੇਰੀ ਗੱਲ ਹੋਰ ਕੰਨ ਖੋਲ ਕੇ ਸੁਣ ਲਾ ਤੇ ਆਪਣੀ ਘਰ ਦੀ ਨੂੰ ਸਮਝਾ ਲਾ ਵੀ ਮੇਰੇ ਤੇ ਕਬਲ ਦੇ ਮਸਲੇ 'ਚ ਨਾ ਆਵੇ। ਜੋ ਅਸੀਂ ਕਰਦੇ ਆ ਨਾ, ਉਹ ਦੂਜੇ ਘਰੋਂ ਜੋ ਭੱਜੀ ਆਉਂਦੀ ਆ ਹਿੱਸਾ ਲੈਣ, ਉਹ ਨਹੀਂ ਆਉਣੀ ਚਾਹੀਦੀ। ਫੜ।
ਵੇਖੋ ਕਿੱਦਾਂ ਦਾ ਬੰਦਾ ਵਾ ਇਹ ਵੀ।
ਬੰਦਾ ਵਾ ਕੋਈ ਇਹ ਤੇ ਉਹ ਗੱਲ ਕਰਦੀ ਦੇ ਮਗਰ ਹੀ ਲੱਗਾ।
ਸੁਣ।
ਮਾਂ ਨੂੰ ਤੇ ਕੁਛ ਸਮਝਦਾ ਹੀ ਨਹੀਂ, ਨਾ ਇਹ ਭਰਾ ਨੂੰ ਸਮਝਦਾ ਵੀ ਮੈਨੂੰ ਇੰਨੇ ਇੰਨੇ ਨੋਟ ਪਾਉਂਦਾ ਰਿਹਾ ਵਾ, ਮੇਰੀਆਂ ਧੀਆਂ ਪੜ੍ਹਾ ਹੱਡੀਆਂ ਪਾਲ ਛੱਡੀਆਂ ਵਾ। ਹੁਣ ਇਹ ਕੀ ਲੋਕਲ ਡਿਆ ਵਾ ਨਾ ਨੌਕਰੀ ਕਰਨ, ਅੱਠੀਂ ਦਿਨੀ ਘਰ ਆ ਜਾਂਦਾ, ਉਹਨੂੰ ਸਾਰੀਆਂ ਪੜ੍ਹਾਈਆਂ ਪੜ੍ਹਾ ਦਿੰਦੀ ਆ।